ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਮੁਕਤਸਰ ਮਾਘੀ ਦੇ ਮੇਲੇ 'ਤੇ ਤੁਹਾਨੂੰ ਘੋੜਾ ਦਿਖਾਉਂਦੇ ਆ। ਪਠਾਨ ਇਹਦਾ ਨਾਮ ਆ। ਦੇਖ ਸਕਦੇ ਹੋ ਤੁਸੀਂ ਘੋੜਾ, ਚਾਲ, ਕੰਨ, ਅੱਖ, ਹਾਈਟ, ਘੋੜੇ ਦੀ ਬਣਤਰ ਤੁਸੀਂ ਦੇਖ ਸਕਦੇ ਆ। ਕਿੱਦਾਂ ਦਾ ਘੋੜਾ ਤੁਹਾਨੂੰ ਪਸੰਦ ਆਇਆ ਹੋਊਗਾ। ਬਾਕੀ ਗੱਲਬਾਤ ਆਪਾਂ ਇਹਨਾਂ ਦੇ ਮਾਲਕ ਨਾਲ ਗੱਲ ਕਰਦੇ ਹਾਂ। ਓਨਾ ਟਾਈਮ ਤੁਸੀਂ ਦੇਖੋ ਘੋੜਾ ਸੋਹਣਾ, ਦੇਖੋ ਕਿੰਨਾ ਸਾਫ ਸੁਥਰਾ, ਕਿੰਨਾ ਵਧੀਆ ਲੱਗ ਰਿਹਾ ਤੁਰਦਾ। ਮੈਨੂੰ ਵਧੀਆ ਲੱਗਾ ਤਾਂ ਹੀ ਮੈਂ ਰੁਕ ਗਿਆ ਵੀਡੀਓ ਬਣਾਉਣ ਵਾਸਤੇ। ਇਹ ਬਈ ਮੀਟਿੰਗ ਵਾਸਤੇ ਰੱਖਿਆ ਹੋਇਆ, ਸੇਲਿੰਗ ਵਾਸਤੇ ਨਹੀਂ ਗਾ। ਬਾਕੀ ਤੁਸੀਂ ਦੇਖ ਸਕਦੇ ਆ ਘੋੜੇ ਦੀ ਬਣਤਰ ਕਿਵੇਂ ਦਾ ਇਹ ਹੈਗਾ। ਬਾਕੀ ਦੀ ਜਾਣਕਾਰੀ ਲੈਂਦੇ ਆਪਾਂ ਇਹਨਾਂ ਦੇ ਮਾਲਕਾਂ ਤੋਂ, ਸਾਰਾ ਕੁਝ ਪੁੱਛਦੇ ਹਾਂ ਘੋੜੇ ਬਾਰੇ, ਕੀ ਇਹਦੀਆਂ ਖੂਬੀਆਂ ਤੇ ਕਿੰਨੀ ਇਹਦੀ ਹਾਈਟ ਆ। ਆਇਓ ਫਿਰ ਸੱਜਣੋ, ਤੁਹਾਨੂੰ ਮਿਲਾਉਂਦੇ ਆ ਬਾਈ ਹੋਰਾਂ ਨਾਲ ਤੇ ਕਰਦੇ ਹਾਂ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਕਿੱਥੋਂ ਆਏ ਆਪਾਂ?
ਆਪਾਂ ਵੀਰੇ ਸਰਦੂਲਗੜ੍ਹ ਤੋਂ ਆਏ ਹਾਂ, ਡਿਸਟ੍ਰਿਕਟ ਮਾਨਸਾ।
ਠੀਕ ਹੈ ਜੀ। ਤੇ ਕੀ ਨਾਮ ਆ ਵੀਰੇ ਵਛੇਰੇ ਦਾ?
ਵਛੇਰੇ ਦਾ ਨਾਮ ਵੀਰੇ ਹੈਗਾ ਪਠਾਨ।
ਠੀਕ ਹੈ ਜੀ। ਤੇ ਇਹਦੇ ਫਾਦਰ ਸਾਹਿਬ ਦਾ ਨਾਮ ਕੀ ਆ?
ਇਹਦੇ ਫਾਦਰ ਸਾਹਿਬ ਦਾ ਨਾਮ ਸ਼ਕਤੀ ਵੀਰੇ।
ਸ਼ਕਤੀ।
ਹਾਂਜੀ।
ਤੇ ਮਾਤਾ ਦਾ ਨਾਮ ਕੀ ਆ?
ਮਦਰ ਇਹਦੀ ਆਪਣੇ ਕੋਲ ਹੀ ਹੈ ਬਈ ਗਰੜੀ।
ਕਰੜੀ। ਕੀ ਹਾਈਟ ਆ ਵੀਰੇ ਇਹਦੀ?
ਇਹਦੀ ਹਾਈਟ ਹੈਗੀ ਵੀਰੇ 68 ਇੰਚ।
68 ਇੰਚ।
ਹਾਂਜੀ।
ਉਮਰ ਕਿੰਨੀ ਆ?
ਉਮਰ ਇਹਦੀ ਬਈ ਦੋ ਦੰਦ ਲੱਗਿਆ ਇਹ।
ਦੋ ਦੰਦ ਲੱਗੇ।
ਹਾਂਜੀ।
ਠੀਕ ਹੈ। ਇਹਦੀ ਵੀਰੇ ਮੀਟਿੰਗ ਵਾਸਤੇ ਵੀ ਆਪਾਂ ਆਫਰ ਰੱਖੀ ਹੋਈ ਆ?
ਹਾਂ, ਰੱਖੀ ਹੋਈ ਹੈ ਵੀਰੇ, ਮੀਟਿੰਗ ਵਾਸਤੇ ਆਫਰ ਰੱਖੀ ਹੋਈ ਹੈ।
ਕੀ ਪ੍ਰਾਈਜ਼ ਲੈਣੇ ਮੀਟਿੰਗ ਦਾ?
31,000 ਰੁਪਏ ਵੀਰੇ।
ਓਕੇ
ਹਾਂਜੀ।
ਵੀਰ ਜੀ, ਜੇ ਕਿਸੇ ਨੇ ਮੀਟਿੰਗ ਕਰਵਾਉਣੀ ਹੋਵੇ ਤਾਂ ਬਾਈਆਂ ਨੂੰ ਮਿਲ ਸਕਦੇ ਆ। ਵੀਡੀਓ ਦੇ ਵਿੱਚ ਅਸੀਂ ਕੰਟੈਕਟ ਨੰਬਰ ਦੱਸਾਂਗੇ, ਬਾਕੀ ਸਕਰੀਨ ਤੇ ਵੀ ਚੱਲਦਾ ਨੰਬਰ। ਵੀਰੇ, ਆਪਣਾ ਮੋਬਾਈਲ ਨੰਬਰ ਬੋਲਿਓ ਜੀ, ਜੇ ਮੀਟਿੰਗ ਵਾਸਤੇ ਆਉਣਾ ਹੋਵੇ ਤਾਂ।
62800, ਹਾਂਜੀ ਵੀਰੇ, 62809 26085।
ਇੱਕ ਵਾਰ ਦੁਬਾਰਾ ਫੇਰ ਬੋਲ।
62809 26085।
ਠੀਕ ਹੈ ਵੀਰੇ। Dhandaal stud Farm Sardulgarh.
Stud farm.
ਬਾਕੀ ਤੁਸੀਂ ਨੰਬਰ ਦੇਖ ਸਕਦੇ ਆ।
ਬਾਕੀ ਮੈਪ ਤੇ ਸਰਚ ਮਾਰੋਗੇ ਵੀਰੇ,
ਮੈਪ ਤੇ ਵੀ ਸਰਚ ਹੋ ਗਏ ਨਿਕਲਦਾ ਹੀ। ਬਾਕੀ ਤੁਸੀਂ ਵਛੇਰੇ ਦੀ ਹਾਈਟ ਦੇਖ ਸਕਦੇ ਆ।
ਫਾਰਮ ਦੀ ਲੋਕੇਸ਼ਨ ਪਾਈ ਹੋਈ ਹੈ ਵੀਰੇ ਸਭ।
ਸਿੱਧਾ ਖੜਾ।